ਅੱਜ ਅੰਬੇਦਕਰ ਸਮਾਜ ਦਲ ਵੱਲੋਂ ਜੋੜਾ ਫਾਟਕ ਵਿਖੇ ਰਫੀ ਬਰਾੜ ਜੀ ਨੂੰ ਪੰਜਾਬ EMPLOYEE cell ਦਾ ਵਾਈਸ ਪ੍ਰਧਾਨ ਅਤੇ ਰਜੇਸ਼ ਕੁਮਾਰ ਜੀ ਨੂੰ EMPLOYEE cell ਦਾ ਪੰਜਾਬ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ, ਪੰਜਾਬ ਪ੍ਰਧਾਨ ਰਜੇਸ਼ ਕੁਮਾਰ ਮੇਛਾ, ਪੰਜਾਬ ਮਹਿਲਾ ਮੋਰਚਾ ਪ੍ਰਧਾਨ ਕਮਲੇਸ਼ ਕੁਮਾਰੀ, ਯੂਥ ਸੈਕਟਰੀ ਅਟਵਾਲ ਜੀ, ਵਪਾਰ ਸੈੱਲ ਪੰਜਾਬ ਪ੍ਰਧਾਨ ਰਾਜੇਸ਼ ਗਿੱਲ ਜੀ, ਓਮੀ ਪ੍ਰਧਾਨ ਜੀ ਅਤੇ ਹੋਰ ਵੀ ਮੈਂਬਰ ਮੌਜੂਦ ਸਨ। Khabaraaj Tk ਤੋਂ ਅਮਿਤ ਕੁਮਾਰ ਦੀ ਖਾਸ ਰਿਪੋਰਟ।
ਜੈ ਭੀਮ, ਜੈ ਭਾਰਤ ਸਾਥੀਓ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੰਬੇਡਕਰ ਸਮਾਜ ਦਲ ਦਾ ਪਰਿਵਾਰ ਹੋਰ ਬਹੁਤ ਵਧੀਆ। ਮੈਂ ਤੁਹਾਡਾ ਆਪਣਾ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਤੋਂ। ਅੱਜ ਜੋੜਾ ਫਾਟਕ ਵਿਖੇ ਮਕਬੂਲਪੁਰ ਵਿੱਚ ਇੱਕ ਵਿਸ਼ਾਲ ਜਿਹੜੀ ਮੀਟਿੰਗ ਹੋਈ ਹੈ, ਜਿਹਦੇ 'ਚ ਇਲਾਕਾ ਵੱਲੋਂ, ਕਾਰਪੋਰੇਸ਼ਨ ਦੇ ਸਾਥੀਆਂ ਨੂੰ ਔਰ ਅੰਬੇਡਕਰ ਸਮਾਜ ਦਲ ਦੀ ਸਹਿ ਸਮਿਤੀ ਦੇ ਨਾਲ ਰਫੀ ਬਰਾੜ ਜੀ ਨੂੰ ਪੰਜਾਬ ਦਾ ਆਪਾਂ EMPLOYEE cell ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਹੈ। ਨੌਜਵਾਨ ਸਾਥੀ ਆ, ਮੈਂ ਆਸ ਕਰਦਾ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਕਰਨਗੇ। ਉਹਦੇ ਨਾਲ ਦੇ ਨਾਲ ਨਰੇਸ਼ ਕੁਮਾਰ ਜੀ ਉਰਫ ਰਾਜੂ ਜੀ, ਜਿਨ੍ਹਾਂ ਨੂੰ ਪੰਜਾਬ ਦਾ ਆਪਾਂ ਚੇਅਰਮੈਨ ਨਿਯੁਕਤ ਕੀਤਾ ਹੈ EMPLOYEE cell ਦਾ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਔਰ ਇਹ ਆਸ ਕਰਦਾ ਕਿ ਇਹ ਵੱਧ ਚੜ੍ਹ ਕੇ ਅੰਬੇਡਕਰ ਸਮਾਜ ਦਲ 'ਚ ਸਹਿਯੋਗ ਕਰਨਗੇ ਔਰ ਸਮਾਜ ਦੀ ਸੇਵਾ ਕਰਨਗੇ। ਔਰ ਜਿਹੜਾ ਅੱਗੇ ਪ੍ਰੋਗਰਾਮ ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਆ ਰਹੀ ਹੈ, ਉਹਦੇ ਲਈ 16 ਅਕਤੂਬਰ ਨੂੰ ਜਿਹੜੀ ਤਿਆਰੀ ਚੱਲਦੀ ਪਈ ਹੈ, ਉਹਦੇ 'ਚ ਸੰਗਤ ਦੇ ਦਰਸ਼ਨ ਨਾਲ ਉੱਥੇ ਦੀ ਵਿਵਸਥਾ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਨਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਪ੍ਰਧਾਨ ਹੋਣਾ ਦਾ ਬਹੁਤ ਧੰਨਵਾਦ ਸ਼ੁਕਰ ਕਰਦਾ, ਜਿਨ੍ਹਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਔਰ ਮੈਂ ਕਰਾਂਗਾ ਕਿ ਪੂਰੀ ਆਪਣੀ ਵਫਾਦਾਰੀ ਨਾਲ ਤੇ ਪੂਰੀ ਬੇਨਤੀ ਨਾਲ ਆਪਣੀ ਮਤਲਬ ਜ਼ਿੰਮੇਵਾਰੀ ਨਿਭਾਊਂਗਾ। ਜੋ ਮੁਲਾਜ਼ਮ ਸਾਥੀਆਂ ਦਾ ਮੇਰਾ ਕੰਮ ਜਿਹੜੇ ਰੁਕੇ ਹੋਣਗੇ, ਮੈਂ ਆਪਣੀ ਜ਼ਿੰਮੇਵਾਰੀ ਨਾਲ ਪੂਰੀ ਉਹਨਾਂ ਦੇ ਕਾਰਪੋਰੇਸ਼ਨ ਦੇ ਵਿੱਚ ਆਪਣੇ ਕਰਵਾਊਂਗਾ, ਕਿਉਂਕਿ ਸਾਡੇ ਮੁਲਾਜ਼ਮ ਜਿਹੜੇ ਨੇ ਸਾਥੀ ਬਹੁਤ ਰੁਲਣੇ ਨੇ, ਰੁਲ ਕੇ ਆ ਜਾਂਦੇ ਨੇ। ਸਾਡੇ ਕਾਰਪੋਰੇਸ਼ਨ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੀ ਜਗ੍ਹਾ ਹਰ ਜਗ੍ਹਾ ਰਿਸ਼ਵਤ ਚੱਲ ਰਹੀ ਆ। ਅਸੀਂ ਉਹ ਬੰਦ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਆਪਣੀ ਜ਼ਿੰਮੇਵਾਰੀ ਮੁਲਾਜ਼ਮਾਂ ਨੂੰ ਕਿਹਾ ਕਿ ਸਾਨੂੰ ਦੱਸੋ, ਆਪਾਂ ਤੁਹਾਡਾ ਜਾ ਕੇ ਪਹਿਰੇਦਾਰ ਆਪਾਂ ਤੁਹਾਡਾ ਕੰਮ ਕਰਾਵਾਂਗੇ। ਔਰ ਜਿਹੜਾ ਕਿਸੇ ਕਿਸੇ ਮੁਲਾਜ਼ਮ ਨੂੰ ਕਿਤੇ ਦੂਰ ਨਹੀਂ ਜਾਣ ਦੀ ਲੋੜ, ਕਿਤੇ ਮਤਲਬ ਜਾਣ ਦੀ ਧੱਕੇ ਖਾਣ ਦੀ ਕੋਈ ਲੋੜ ਨਹੀਂ ਹੈ। ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ, ਜਾ ਕੇ ਆਪਾਂ ਜੋ ਉਹਨਾਂ ਦਾ ਹੱਕ ਅਸੀਂ ਉਹਨਾਂ ਨੂੰ ਦਵਾਵਾਂਗੇ। ਇੰਨਾ ਕੁਛ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਜੋ ਮੈਨੂੰ ਮੇਰੇ ਵੱਡੇ ਭਾਈ ਸਾਹਿਬ ਸਨੀ ਦਾਨਵ ਜੀ ਪ੍ਰਧਾਨ ਜੀ, ਜਿਨ੍ਹਾਂ ਨੇ ਮੈਨੂੰ ਇੱਕ ਮਾਣ ਬਖਸ਼ਿਆ ਆ, ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਪੂਰੀ ਟੀਮ ਦਾ, ਕਿ ਅੰਬੇਦਕਰ ਸਮਾਜ ਵੱਲੋਂ ਕਿ ਪੂਰੀ ਟੀਮ ਦਾ ਬਹੁਤ ਬਹੁਤ ਦਿਲੋਂ ਮੈਂ ਧੰਨਵਾਦ ਕਰਦਾ ਆਪਣੀ ਪੂਰੀ ਟੀਮ ਵੱਲੋਂ ਕਿ ਜਿਹੜਾ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਆ, ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਇਹਨਾਂ ਨੇ, ਮੈਂ ਆਪਣੇ ਪੂਰੇ ਤਨ ਮਨ ਨਾਲ ਨਿਭਾਵਾਂਗਾ, ਪੂਰੀ ਇਮਾਨਦਾਰੀ ਦੇ ਨਾਲ ਨਿਭਾਵਾਂਗਾ। ਜਿੱਥੇ ਵੀ ਮੇਰੀ ਕਿਤੇ ਇਹਨਾਂ ਦੀ ਲੋੜ ਪਏਗੀ, ਉੱਥੇ ਮੈਂ ਇਹਨਾਂ ਨਾਲ ਖਲੋਵਾਂਗਾ ਤੇ ਸਗੋਂ ਇਹਨਾਂ ਦਾ ਵੀ ਸਹਾਰਾ ਮੈਨੂੰ ਮਿਲੇਗਾ। ਮੈਨੂੰ ਬੜੀ ਖੁਸ਼ੀ ਹੈ ਅੱਜ ਕਿ ਮੇਰੀ ਪੂਰੀ ਟੀਮ ਇਹਨਾਂ ਦੇ ਨਾਲ ਆ। ਜੈ ਭੀਮ, ਜੈ
ਜੈ ਭੀਮ, ਜੈ ਭਾਰਤ।
ਮੈਂ ਕਮਲੇਸ਼ ਕੁਮਾਰੀ, ਸਮਾਜ ਦਲ ਅੰਬੇਦਕਰ ਸਮਾਜ ਦਲ ਦੀ ਪੰਜਾਬ ਪ੍ਰਧਾਨ ਬੋਲ ਰਹੀ ਹਾਂ ਕਿ ਅੱਜ ਅਸੀਂ ਮੋਹਕਮਪੁਰੇ ਤੋਂ ਨਿਯੁਕਤੀਆਂ ਕੀਤੀਆਂ ਨੇ 15 ਜਣਿਆਂ ਦੀਆਂ ਅੰਬੇਦਕਰ ਦਲ ਵਿੱਚ, ਤੇ ਅਸੀਂ ਉਹਨਾਂ ਨਾਲ ਸਾਡੇ ਵਧੀਆ ਕੰਮ ਦੇਖ ਕੇ ਹੀ ਸਾਡੇ ਨਾਲ ਲੋਕ ਜੁੜ ਰਹੇ ਨੇ ਤੇ ਉਹ ਵੀ ਬੰਦੇ ਵਧੀਆ ਨੇ ਜਿਨ੍ਹਾਂ ਨੂੰ ਅਸੀਂ ਨਾਲ ਜੋੜਿਆ ਵਾ। ਤੇ ਸਾਡਾ ਅੰਬੇਦਕਰ ਦਲ ਬਹੁਤ ਵਧੀਆ ਕੰਮ ਕਰ ਰਿਹਾ ਵਾ ਤੇ ਸਾਡੀਆਂ ਨਿਯੁਕਤੀਆਂ ਹੋ ਰਹੀਆਂ ਨੇ। ਜੈ ਭੀਮ, ਜੈ ਭਾਰਤ।